ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਲੋਕ ਦਵਾਈਆਂ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਨੇ। ਸਵੇਰੇ, ਸ਼ਾਮ, ਦੁਪਹਿਰ ਦਵਾਈਆਂ ਹੀ ਦਵਾਈਆਂ ਚੱਲਦੀਆਂ ਨੇ। ਅਸੀਂ ਇਹ ਪਿੱਛੇ ਕਮੇਟੀ ਨੇ ਫੈਸਲਾ ਲਿਆ ਕਿ ਕੁਝ ਐਸਾ ਪ੍ਰੋਗਰਾਮ ਕੀਤਾ ਜਾਏ ਜਿਹਦੇ 'ਚ ਦਵਾਈ ਦਵਾਈਆਂ ਦਾ ਥੋੜ੍ਹਾ ਜਿਹਾ ਵਰਤੋਂ ਘੱਟ ਹੋ ਸਕੇ। ਫਿਰ ਅਸੀਂ ਆਪਸ ਵਿੱਚ ਡਿਸੀਜਨ ਲੈ ਕੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਕੀਤਾ ਇੱਥੇ gurudwara shri guru Singh Sabha Sarabha ਨਗਰ ਵਿਖੇ, ਉਹ ਪ੍ਰੋਗਰਾਮ ਦਾ ਮੇਨ ਮਕਸਦ ਸੀ ਜਿਹੜੇ ਕਿ ਕੁਦਰਤ ਪ੍ਰੇਮੀ ਲੋਕ ਨੇ, ਉਹਨਾਂ ਨੂੰ ਅਸੀਂ ਬੁਲਾਇਆ ਔਰ ਸਾਡੀ ਉਮੀਦ ਤੋਂ ਵੱਧ ਅੱਜ ਸੰਗਤ ਆਈ ਹੈ ਇੱਥੇ। ਔਰ ਉਹ ਜਿਹੜਾ ਉਦੇਸ਼ ਸੀਗਾ ਅੱਜ ਦੇ ਪ੍ਰੋਗਰਾਮ ਦਾ, ਉਹ ਸੀਗਾ ਕਿ ਜਿਹੜੀਆਂ ਮੈਡੀਕੇਟਿਡ ਮੈਡੀਕੇਟਿਡ ਪਲਾਂਟਸ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਆਪਣੀ ਸਿਹਤ ਵਾਸਤੇ ਕਿੱਦਾਂ ਬੈਨੀਫਿਟ ਲਿਆ ਜਾ ਸਕਦਾ, ਉਹਨੂੰ ਘਰਾਂ 'ਚ ਕਿੱਦਾਂ ਲਾਇਆ ਜਾ ਸਕਦਾ, ਉਹਨੂੰ ਖਾਦ ਕਿੱਦਾਂ ਪਾਈ ਜਾ ਸਕਦੀ, ਉਹਦੀ ਵਰਤੋਂ ਕਿੱਦਾਂ ਹੋ ਸਕਦੀ ਹੈ। ਉਸ ਚੀਜ਼ ਦਾ ਅੱਜ ਇੱਥੇ ਪੀਏਯੂ ਦੇ ਐਕਸਪਰਟ ਡਾਕਟਰ ਬਲਵਿੰਦਰ ਜੀ ਲੱਖੇਵਾਲੀ ਤੇ ਡਾਕਟਰ ਭਰਤਵਾਜ ਜੀ, ਉਹਨਾਂ ਨੇ ਵਿਸਤਾਰ ਦੇ ਵਿੱਚ ਸੰਗਤਾਂ ਨੂੰ ਦੱਸਿਆ ਔਰ ਸੰਗਤਾਂ ਨੇ ਕਾਫੀ ਕੁਐਸਚਨ ਪੁੱਛੇ, ਜਿਸ ਦਾ ਅਸੀਂ ਸਮਝਦੇ ਹਾਂ ਆਉਣ ਵਾਲੇ ਸਮੇਂ 'ਚ ਸਾਰੀਆਂ ਸੰਗਤਾਂ ਨੂੰ ਬਹੁਤ ਭਾਰੀ ਲਾਭ ਹੋਏਗਾ। ਔਰ ਇਸ ਚੀਜ਼ ਦੀ ਅਸੀਂ ਵੀਡੀਓ ਵੀ ਬਣਾਈ ਹੈ ਜਿਹੜੀ ਅਸੀਂ ਵਾਇਰਲ ਕਰਾਂਗੇ। ਜੇ ਕਿਸੇ ਨੇ ਬਾਅਦ 'ਚ ਵੀ ਦੇਖਣੀ ਹੋਵੇ, ਉਹ ਵੀਡੀਓ ਦੇਖ ਕੇ ਇਸ ਚੀਜ਼ ਦਾ ਲਾਭ ਲੈ ਸਕਦਾ ਹੈ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜਾ ਕਿ ਕੋਈ ਐਸਾ ਚੰਗਾ ਪ੍ਰੋਗਰਾਮ ਜਦੋਂ ਵੀ ਹੁੰਦਾ ਹੈ, ਇੱਕ ਮਿੰਟ 'ਚ ਅਸੀਂ ਇਹਨੂੰ ਫਾਈਨਲ ਕਰਕੇ ਇਸ ਜਗ੍ਹਾ ਤੇ ਪਹੁੰਚਾਉਂਦੇ ਹਾਂ, ਉਹਦਾ ਨਤੀਜਾ ਅਸੀਂ ਕੱਢ ਲੈਂਦੇ ਹਾਂ। ਔਰ ਅੱਗੋਂ ਵੀ ਕਈ ਪ੍ਰੋਗਰਾਮ ਅਸੀਂ ਸੋਚ ਰਹੇ ਹਾਂ ਅਸੀਂ gurudwara shri guru Singh Sabha Sarabha ਨਗਰ ਵਿਖੇ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਸਾਰੀਆਂ ਸੰਗਤਾਂ ਦਾ, ਸਾਰੇ ਰਿਪੋਰਟਰਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैम, बात करें आज के सेशन की तो किस प्रकार का आज का सेशन रहा वाला होगा?
आज का सेशन बहुत अच्छा था। मेडिसिनल प्लांट्स की इम्पोर्टेंस और बेनिफिट्स के लिए एक टॉक दी गई। हमारे को बहुत सारे नए प्लांट्स के बारे में पता चला जो हम भूल जाते हैं। कितने प्लांट्स हमें याद नहीं रहते, हमें सिर्फ बेसिक प्लांट्स याद रहते हैं। एक एक प्लांट के बारे में हमें पता लगा कि उसके क्या बेनिफिट्स हैं, हेल्थ के क्या बेनिफिट्स हैं, कि दवाइयां लेना आसान हो गया, बट हम ये जो नेचर ने हमें एक आ, आ, हम वरदान दिया है मेडिसिन का इन the natural form, वो आज हमें फिर रीइंफोर्स किया।
वरदान दिया।
सबको पता है हमें, बट हम भूल जाते हैं कहीं ना कहीं। सो आज ये talk again educational awareness talk थी कि go back to nature, go back to Mother Earth and don't look out for medicine. बहुत अच्छी टॉक रही।
और मेयर मैम कैसे आपके साथ जुड़ के इस मुहिम को आगे बढ़ा रहे हैं? हरे भरे।
सो मेयर मैम के साथ तो हम डे वन से जुड़े हुए हैं। उन्होंने हमारे को एक ड्राइव के लिए ग्रीन सिग्नल दिया है, जिसमें हम ਲੁਧਿਆਣਾ के डिवाइडर्स पे हम अपने नौ सौ प्लस मेंबर्स के एक एक मेंबर के नाम से एक एक श्रब लगाएंगे और अपने ਲੁਧਿਆਣਾ शहर को हरा भरा करेंगे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ, ਅੱਜ gurudwara shri guru Singh Sabha Sarabha ਨਗਰ ਵਿਖੇ ਜਿਹੜੇ ਮੈਡੀਸਨਲ ਪਲਾਂਟ ਨੇ, ਉਹਨਾਂ ਦਾ ਆਪਾਂ ਕਿਵੇਂ ਘਰ ਦੇ ਵਿੱਚ ਲਾਭ ਲੈ ਸਕਦੇ ਹਾਂ, ਉਹਨਾਂ ਨੂੰ ਆਪਾਂ ਘਰ ਦੇ ਵਿੱਚ ਕਿਵੇਂ ਉਗਾ ਸਕਦੇ ਹਾਂ, ਉਹਨਾਂ ਬਾਰੇ ਪੀਏਯੂ ਦੇ ਮਾਹਿਰ ਡਾਕਟਰ ਬਲਵਿੰਦਰ ਸਿੰਘ ਲੱਖੋਵਾਲੀਆ ਅਤੇ ਡਾਕਟਰ ਬ੍ਰਿਜਮੋਹਨ ਭਾਰਦਵਾਜ ਜੀ ਨੇ ਦੱਸਿਆ। ਮੈਨੂੰ ਆਸ ਹੈ ਕਿ ਜਿੰਨੀਆਂ ਸੰਗਤਾਂ ਨੇ ਇਹਨਾਂ ਨੂੰ ਸੁਣਿਆ, ਉਹ ਘਰ ਦੇ ਵਿੱਚ ਇਹਦਾ ਇਸਤੇਮਾਲ ਕਰਨਗੇ, ਇਹਦਾ ਭਰਪੂਰ ਲਾਭ ਲੈਣਗੇ। ਤੇ ਮੈਂ ਹੁਣ ਇਹ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੱਕ ਸੱਦੇ ਤੇ ਇੱਥੇ ਆ ਕੇ ਸਾਡੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ, ਤੇ ਮੀਡੀਆ ਪਰਸਨ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆ ਕੇ ਉਹਨਾਂ ਨੂੰ ਸਾਰਾ ਦੇਖਿਆ ਤੇ ਕਵਰ ਕੀਤਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਬ੍ਰਿਜਮੋਹਨ ਭਾਰਦਵਾਜ ਹੈ ਜੀ।
ਸਰ?
ਅ ਦੇਖੋ ਜੀ, ਇਹਦੇ ਲਈ ਕੋਈ ਇੱਕ ਫਾਰਮੂਲਾ ਤਾਂ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਇਹ ਕਿ ਤੁਹਾਡੇ ਕੋਲ ਕਿੰਨੀ ਕੁ ਜਗ੍ਹਾ ਅਵੇਲੇਬਲ ਹੈ, ਤੁਸੀਂ ਉਹਦੇ ਅਕੋਰਡਿੰਗਲੀ ਬੂਟੇ ਲਾ ਸਕਦੇ ਹੋ। ਜੇ ਤੁਹਾਡੇ ਕੋਲ ਖੁੱਲ੍ਹਾ ਪਲਾਟ ਅਵੇਲੇਬਲ ਹੈ ਤਾਂ ਤੁਸੀਂ ਦਰਖਤ ਵੀ ਲਾ ਸਕਦੇ ਹੋ, ਝਾੜੀਆਂ ਵੀ ਲਾ ਸਕਦੇ ਹੋ। ਲੇਕਿਨ ਜੇ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਜਾਂ ਕੱਚੀ ਜਗ੍ਹਾ ਨਹੀਂ ਅਵੇਲੇਬਲ ਹੈ, ਫਿਰ ਤੁਹਾਡੇ ਕੋਲ ਆਪਸ਼ਨ ਬਚਦੀ ਹੈ ਗਮਲਿਆਂ 'ਚ ਬੂਟੇ ਲਾਉਣ ਦੀ। ਸੋ ਗਮਲਿਆਂ 'ਚ ਬਹੁਤ ਵੱਡੇ ਬੂਟੇ ਅਕਸਰ ਨਹੀਂ ਲਗਾਏ ਜਾ ਸਕਦੇ ਹੁੰਦੇ। ਸੋ ਫਿਰ ਤੁਸੀਂ ਛੋਟੇ ਝਾੜੀ ਨੁਮਾ ਬੂਟੇ ਨੇ ਜਿਹੜੇ, ਜਾਂ ਜਿਹੜੀਆਂ ਹਰਬਸ ਹੈਗੀਆਂ ਨੇ, ਉਹ ਲਗਾ ਸਕਦੇ ਹੋ। ਅ, ਦੂਸਰੀ ਗੱਲ ਇਹ ਕਿ ਬੂਟਾ ਤੁਸੀਂ ਕੋਈ ਵੀ ਲਾਉਂਦੇ ਹੋ ਤਾਂ ਐਨਵਾਇਰਮੈਂਟ ਨੂੰ ਬੈਨੀਫਿਟ ਹੈ ਉਹਦਾ, ਅ, ਤੁਹਾਡੀ ਜਨਰਲ ਸਿਹਤ ਨੂੰ ਬੈਨੀਫਿਟ ਇਸ ਹਿਸਾਬ ਨਾਲ ਹੈ ਕਿ ਇੱਕ ਤਾਂ ਤੁਸੀਂ ਬੂਟਿਆਂ 'ਚ ਰਹਿੰਦੇ ਹੋ ਤਾਂ ਖੁਸ਼ ਰਹਿੰਦੇ ਹੋ। ਸੋ ਜਦ ਮਨ ਖੁਸ਼ ਹੈ ਤਾਂ ਸਰੀਰ ਵੀ ਖੁਸ਼ ਹੈ।
ਸੋ ਸਰ, ਅਗਰ ਗੱਲ ਕਰੀਏ, ਧਨੀਆ ਹੋ ਗਿਆ, ਪੁਦੀਨਾ ਹੋ ਗਿਆ, ਐਲੋਵੀਰਾ ਹੋ ਗਿਆ, ਤੁਲਸੀ ਹੋ ਗਈ ਜਾਂ ਕੜੀ ਪੱਤਾ ਹੋ ਗਿਆ ਇਹ, ਔਰ ਇੰਕਲੂਡਿੰਗ ਮੈਂ ਕਹਾਂਗਾ ਕਿ ਆਪਣਾ ਜੀਰਾ ਦਾ ਵੀ ਹੋ ਗਿਆ, ਇਹ ਘੱਟ ਸਥਾਨ ਲੈਂਦੇ ਹੋ, ਬੈਨੀਫਿਟ ਹੰਡਰਡ ਪਰਸੈਂਟ ਕਰਦੇ ਆ।
ਜੀ, ਹਾਂਜੀ, ਜਿਹੜੀ ਤੁਸੀਂ ਚੀਜ਼ ਆਪਣੀ ਕਿਚਨ 'ਚ ਵਰਤ ਸਕਦੇ ਹੋ ਜੀ ਰੂਟੀਨ ਦੇ ਵਿੱਚ, ਜਿਵੇਂ ਤੁਸੀਂ ਧਨੀਆ ਪੁਦੀਨੇ ਦੀ ਗੱਲ ਕੀਤੀ ਹੈ, ਮੋਰਿੰਗਾ ਦੀ ਗੱਲ ਕੀਤੀ ਹੈ, ਕੜੀ ਪੱਤਾ ਦੀ ਗੱਲ ਕੀਤੀ ਹੈ, ਸੋ ਇਹ ਚੀਜ਼ਾਂ ਤਾਂ ਸਾਰਿਆਂ ਨੂੰ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਇਹ ਤੁਹਾਡੇ ਖਾਣੇ ਦਾ ਹਿੱਸਾ ਬਣ ਜਾਂਦੀਆਂ ਨੇ ਔਰ ਬੈਨੀਫਿਟ ਤਾਂ ਇਹਨਾਂ ਦੇ ਆਬਵੀਅਸਲੀ ਹੈਗੇ ਹੀ ਨੇ।
ਤੇ
ਸੋ ਇਹਨਾਂ ਨੂੰ ਤੁਸੀਂ ਥੋੜ੍ਹੀ ਜਗ੍ਹਾ 'ਚ ਲਗਾ ਸਕਦੇ ਹੋ। ਸੋ ਇਹ ਚੀਜ਼ਾਂ ਸਾਰਿਆਂ ਨੂੰ ਜ਼ਰੂਰ ਲਾਉਣੀਆਂ ਚਾਹੀਦੀਆਂ।
ਅੱਛਾ, ਜਿਵੇਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਹੁਣ ਲੋਕ ਆਫਟਰ ਕੋਵਿਡ ਤੋਂ ਬਾਅਦ ਕਾਫੀ ਹੱਦ ਤੱਕ ਜਿਹੜਾ ਆਯੁਰਵੇਦਾ ਵਾਲੇ ਪਾਸੇ ਹੋ ਚੁੱਕੇ ਹੈਗੇ ਨੇ, ਹਨਾ? ਹਰ ਹਰ ਕੋਈ ਸਵੇਰੇ ਨਿਰਣੇ ਕਾਲ ਤੇ ਕੋਈ ਹਲਦੀ ਖਾ ਰਿਹਾ ਕੱਚੀ, ਕੋਈ ਅਦਰਕ ਖਾ ਰਿਹਾ, ਕੋਈ ਲਸਣ ਖਾ ਰਿਹਾ ਹੈ ਨਾ, ਕੋਈ ਲੋਕ ਕਾਹਵਾ ਬਣਾ ਕੇ ਪੀ ਰਹੇ ਨੇ। ਸੋ ਅਗਰ ਗੱਲ ਕਰੀਏ ਕਿ ਹੁਣ ਜਿਹੜੇ ਪਲਾਂਟਸ ਨੇ, ਇਹਨਾਂ ਦੇ ਪੱਤਿਆਂ ਤੋਂ ਕਿੱਦਾਂ ਹੁਣ ਉਹ ਉਹਨਾਂ ਨੂੰ ਸੁਕਾ ਕੇ ਉਸਦੇ ਪਾਊਡਰ ਬਣਾ ਸਕਣ, ਨਾ ਕਿ ਜਿੱਦਾਂ ਤੁਸੀਂ ਦੱਸਿਆ ਪ੍ਰੋਗਰਾਮ ਦੇ ਵਿੱਚ ਕਿ ਛੇ ਮਹੀਨੇ ਜਾਂ ਛੇ ਹਫ਼ਤੇ ਪੁਰਾਣੇ ਪਾਊਡਰ ਤੁਸੀਂ ਲੈ ਰਹੇ ਹੋ, ਤੇ ਉਹਨੂੰ ਆਪਣੇ ਘਰਾਂ ਦੇ ਵਿੱਚ ਇਸ ਕਿਸ ਤਰ੍ਹਾਂ ਤਿਆਰ ਕਰੀਏ ਪੱਤਿਆਂ ਤੋਂ?
ਆਮ ਤੌਰ ਤੇ ਜਿਵੇਂ ਮੋਰਿੰਗਾ ਪਾਊਡਰ ਦੀ ਗੱਲ ਹੋਈ ਸੀ ਜੀ, ਸੋ ਮੋਰਿੰਗਾ ਦੇ ਪੱਤੇ ਤੁਸੀਂ ਅ, ਆਸਾਨੀ ਨਾਲ ਛਾਂ 'ਚ ਸੁਕਾ ਕੇ ਵਰਤ ਸਕਦੇ ਹੋ। ਥੋੜ੍ਹੇ ਥੋੜ੍ਹੇ ਸੁਕਾਈ ਜਾਓ ਤੇ ਵਰਤੀ ਜਾਓ ਨਾਲ ਦੀ ਨਾਲ।
ਮੈਥਡ ਕੀ ਸਰ ਸੁਕਾਉਣ ਦਾ, ਕਿ ਪੱਤੇ ਤੋੜੇ?
ਪੱਤੇ ਤੋੜ ਕੇ ਛਾਂ 'ਚ ਰੱਖ ਦੇਣੇ ਆ ਜੀ ਬਸ, ਉਹ ਹੌਲੀ ਹੌਲੀ ਸੁੱਕ ਜਾਂਦੇ ਆ, ਦੋ ਜਾਂ ਤਿੰਨ ਦਿਨ ਲੱਗਣਗੇ ਸੁੱਕਣ ਨੂੰ।
ਓਕੇ, Then ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਕੇ ਰੱਖ ਸਕਦੇ ਹੋ।
ਜਾਂ ਹਾਂਜੀ, ਹੱਥ ਨਾਲ ਵੀ ਬਣਾ ਸਕਦੇ ਹੋ ਜਾਂ ਤੁਸੀਂ ਮਿਕਸੀ 'ਚ ਕਰ ਸਕਦੇ ਹੋ ਉਹਨੂੰ।
ਪਾਊਡਰ ਹੱਥ ਨਾਲ ਹੀ ਬਣ ਜਾਣਾ ਹੁੰਦਾ? ਮਿਕਸੀ 'ਚ ਕਰ ਸਕਦੇ।
ਹਾਂਜੀ ਹਾਂਜੀ ਸਭ ਤੋਂ ਬਿਹਤਰ ਤਾਂ ਇਹ ਹੈ ਕਿ ਤੁਸੀਂ ਤਾਜ਼ੇ ਪੱਤੇ ਖਾਓ। ਸੁਕਾ ਕੇ ਰੱਖਣ ਦੀ ਲੋੜ ਤਾਂ ਉਹਨਾਂ ਚੀਜ਼ਾਂ ਨੂੰ ਪੈਂਦੀ ਹੈ ਜਿਹੜੀ ਸਾਡੇ ਕੋਲ ਤਾਜ਼ੀ ਅਵੇਲੇਬਲ ਨਹੀਂ ਹੈ, ਜਿਹੜੀ ਸੀਜ਼ਨ ਤੋਂ ਬਾਹਰ ਦੀ ਚੀਜ਼ ਹੈ।
ਇਹ ਚੀਜ਼ਾਂ ਦਾ ਅਸੀਂ ਇਸਤੇਮਾਲ ਕਿੰਨੇ ਦਿਨਾਂ ਤੱਕ ਕਰ ਸਕਦੇ ਹਾਂ ਬਣਾ ਕੇ, ਕਿਉਂਕਿ ਇਹਨਾਂ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ?
ਅ, ਨਹੀਂ, ਇੱਦਾਂ ਨਹੀਂ ਜੀ ਹੈ। ਅ, ਜੇ ਤੁਸੀਂ ਸੁਕਾ ਕੇ ਰੱਖਣਾ ਹੈ ਤਾਂ ਉਹ ਤੁਹਾਡੀ ਡਿਪੈਂਡ ਕਰਦਾ ਹੈ, ਜੇ ਸਟੋਰੇਜ 'ਚ ਥੋੜ੍ਹਾ ਬਹੁਤ ਵੀ ਫਰਕ ਪੈ ਜਾਂਦਾ ਹੈ ਤਾਂ ਉਹਨੂੰ ਫੰਗਸ ਵੀ ਲੱਗ ਸਕਦੀ ਹੈ।
ਓਕੇ।
ਸੋ ਜਿੰਨੀ ਛੇਤੀ, ਮੈਂ ਉਹੀ ਕਹਿੰਦਾ ਕਿ ਜਿਹੜੀ ਚੀਜ਼ ਨੂੰ ਤੁਸੀਂ ਫਰੈਸ਼ ਖਾ ਸਕਦੇ ਹੋ, ਉਹਨੂੰ ਸੁਕਾ ਕੇ ਰੱਖਣ ਦੀ ਲੋੜ ਨਹੀਂ ਹੈ। ਹੁਣ ਮੋਰਿੰਗਾ ਹੈ, ਸਾਰਾ ਸਾਲ ਉਹਦੇ ਪੱਤੇ ਅਵੇਲੇਬਲ ਨੇ, ਤੁਸੀਂ ਕਿਉਂ ਉਹਨੂੰ ਸੁਕਾ ਕੇ ਰੱਖਣਾ ਚਾਹੁੰਦੇ ਹੋ?
ਜੀ।
ਹਾਂ, ਮੇਥੀ ਜ਼ਰੂਰ ਹੈ ਕਿ ਸੀਜ਼ਨਲ ਚੀਜ਼ ਹੈ, ਤੁਸੀਂ ਉਹਨੂੰ ਸੁਕਾ ਕੇ ਰੱਖ ਲੈਂਦੇ ਹੋ ਤਾਂ ਕਿ ਅਗਲੇ ਸੀਜ਼ਨ ਲਈ ਵੀ ਵਰਤ ਸਕੋ ਜਾਂ ਆਫ ਸੀਜ਼ਨ।
ਔਰ ਐਲੋਵੇਰਾ ਦਾ ਵੀ ਸੇਮ ਇਦਾਂ ਹੀ ਕੰਸੈਪਟ ਹੈ?
ਐਲੋਵੀਰਾ ਤੁਹਾਨੂੰ ਸਾਰਾ ਸਾਲ ਅਵੇਲੇਬਲ ਹੈ, ਜਦ ਤੁਹਾਨੂੰ ਲੋੜ ਹੈ ਤੁਸੀਂ ਉਹਨੂੰ ਕੱਟ ਕੇ ਵਰਤ ਸਕਦੇ ਹੋ। ਜੇ ਤੁਸੀਂ ਪੂਰਾ ਪੱਤਾ ਕੱਟਿਆ, ਉਹਦੇ ਚੋਂ ਥੋੜ੍ਹਾ ਜਿਹਾ ਬਚ ਗਿਆ, ਤਾਂ ਤੁਸੀਂ ਉਹਨੂੰ ਫਰਿੱਜ 'ਚ ਰੱਖ ਸਕਦੇ ਹੋ। ਉਹਦਾ ਜੈਲ ਵਰਤਿਆ ਜਾਂਦਾ। ਸੋ ਜੈਲ ਸਕਿਨ ਤੇ ਲਾਉਣ ਲਈ ਵੀ ਵਰਤਦੇ ਆ, ਖਾਣ ਲਈ ਵੀ ਵਰਤਦੇ ਆ। ਸੋ ਜਿਹੜੀ ਚੀਜ਼ ਤੁਸੀਂ ਫਰੈਸ਼ ਵਰਤ ਸਕਦੇ ਹੋ, ਉਹਨੂੰ ਸੁਕਾਉਣ ਦੇ ਚੱਕਰ 'ਚ ਬਿਲਕੁਲ ਨਾ ਪਾਓ।
ਤੇ ਆਂਵਲੇ ਦੀ ਗੱਲ ਕਰੀਏ?
ਹਾਂਜੀ,
ਆਂਵਲੇ ਦਾ ਪਾਊਡਰ ਦਾ ਲੋਕ
ਆਂਵਲੇ ਦਾ ਪਾਊਡਰ ਬਿਲਕੁਲ ਬਣਾਇਆ ਜਾ ਸਕਦਾ ਜੀ, ਤੁਹਾਨੂੰ ਮਾਰਕੀਟ 'ਚ ਵੀ ਆਰਾਮ ਨਾਲ ਮਿਲ ਜਾਂਦਾ। ਅਦਰਵਾਈਜ਼ ਤੁਸੀਂ ਸੁਕਾ ਕੇ ਉਹੀ ਛਾਂ 'ਚ ਸੁਕਾ ਕੇ ਆਪ ਵੀ ਬਣਾ ਸਕਦੇ ਹੋ।
ਸੇਮ ਹੈ
ਬਿਲਕੁਲ ਛਾਂ 'ਚ ਸੁਕਾ ਕੇ ਬਣਾਓ ਜੀ।
ਕਿੰਨੇ ਦਿਨ?
ਹੁਣ ਮੋਰਿੰਗਾ ਦੇ ਪੱਤੇ ਪਤਲੇ ਹੁੰਦੇ ਨੇ, ਕੂਲੇ ਹੁੰਦੇ ਨੇ, ਉਹ ਤੁਹਾਡੇ ਦੋ ਜਾਂ ਤਿੰਨ ਦਿਨ 'ਚ ਵੀ ਸੁੱਕ ਜਾਣਗੇ ਗਰਮੀ 'ਚ। ਆਂਵਲਾ ਹੋ ਸਕਦਾ ਤੁਹਾਨੂੰ ਉਹੀ ਸੁਕਾਉਣ ਲਈ ਦੋ ਤੋਂ ਤਿੰਨ ਹਫ਼ਤੇ ਵੀ ਲੱਗ ਜਾਣ।
ਇਹਨਾਂ ਦੀ ਕੋਈ ਪਛਾਣ ਵੀ ਹੁੰਦੀ ਕਿ ਸੁੱਕ ਗਏ ਨੇ, ਪਛਾਣ ਹੁੰਦੀ?
ਉਹ ਤਾਂ ਤੁਸੀਂ ਹੱਥ ਲਾ ਕੇ ਤੁਹਾਨੂੰ ਪਤਾ ਲੱਗ ਜਾਂਦਾ ਜੀ ਕਿ ਇਹ 'ਚ ਮੋਇਸਚਰ ਹੈ ਜਾਂ ਨਹੀਂ ਹੈ, ਜਾਂ ਉਹਨੂੰ ਗ੍ਰਾਈਂਡ ਕਰਕੇ ਪਤਾ ਲੱਗ ਜਾਂਦਾ ਕਿ ਇਹਦੇ 'ਚ ਮੋਇਸਚਰ ਹੈ ਜਾਂ ਨਹੀਂ ਹੈ।
ਤੇ ਉਸ ਤੋਂ ਬਾਅਦ ਗ੍ਰਾਈਂਡਰ ਕਰ ਦੋ ਮਿਕਸੀ 'ਚ, ਗ੍ਰਾਈਂਡਰ ਕਰ ਦੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਕਹਿਣਾ ਚਾਹੋਗੇ ਜਾਂਦੇ ਤੇ ਲੁਧਿਆਣਾ ਵਾਸੀਆਂ ਨੂੰ?
ਅ ਕੁੱਲ ਮਿਲਾ ਕੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਕੁਦਰਤ ਦੇ ਨਾਲ ਜਦ ਤੁਸੀਂ ਜੁੜਦੇ ਹੋ ਤਾਂ ਕੁਦਰਤ ਤੁਹਾਨੂੰ ਖਾਣਾ ਵੀ ਦਿੰਦੀ ਹੈ, ਤੁਹਾਨੂੰ ਦਵਾਈਆਂ ਵੀ ਦਿੰਦੀ ਹੈ, ਤੁਹਾਡੇ ਮਨ ਨੂੰ ਸ਼ਾਂਤੀ ਵੀ ਦਿੰਦੀ ਹੈ। ਔਰ ਜਦ ਤੁਸੀਂ ਤੁਹਾਡਾ ਮਨ ਸ਼ਾਂਤ ਹੈ, ਕੁਦਰਤੀ ਤੌਰ ਤੇ ਤੁਸੀਂ ਕੁਦਰਤੀ ਪ੍ਰੋਡਕਟਸ ਦੇ ਨਾਲ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹੋ, ਤਾਂ ਦਵਾਈਆਂ ਤੋਂ ਬਚੋ, ਕੁਦਰਤ ਦੇ ਨਾਲ ਜੁੜੋ।
ਅਹ ਜੀ ਭਾਜੀ, ਕੀ ਨਾਂ ਤੁਹਾਡਾ?
ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ।
ਤੇ ਡਾਕਟਰ ਸਾਹਿਬ,
ਇਹਦੇ ਮੁੱਖ ਮੁੱਦਾ ਇਹ ਹੈ ਕਿ ਅਸੀਂ ਜਿਵੇਂ ਜਿਵੇਂ ਅਸੀਂ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਾਂ, ਤਾਂ ਕੁਦਰਤ ਤੋਂ ਟੁੱਟਦੇ ਜਾ ਰਹੇ ਹਾਂ ਤੇ ਅਸੀਂ ਬਿਮਾਰੀਆਂ ਵੱਲ ਘਿਰੇ ਜਾ ਰਹੇ ਹਾਂ। ਹਰ ਬੰਦਾ ਅੱਜ ਕੱਲ੍ਹ ਬਿਮਾਰ ਹੈ, ਕੋਈ ਸ਼ੂਗਰ ਦੀ ਦਵਾਈ ਖਾ ਰਿਹਾ, ਕੋਈ ਡਿਪਰੈਸ਼ਨ ਦੀ ਦਵਾਈ ਖਾ ਰਿਹਾ, ਕੋਈ ਬੀ ਪੀ ਦੀ ਦਵਾਈ ਖਾ ਰਿਹਾ। ਤਾਂ ਉਹ ਉਹਦਾ ਇਲਾਜ ਅਸੀਂ ਐ- ਐਲੋਪੈਥੀ 'ਚ ਲੱਭਦੇ ਹਾਂ। ਐਲੋਪੈਥੀ ਬਹੁਤ ਬਿਹਤਰੀਨ ਪੈਥੀ ਆ, ਬਟ ਕੁਛ ਚੀਜ਼ਾਂ ਜਿਹੜੀਆਂ ਅਸੀਂ ਸਾਨੂੰ ਕੁਦਰਤ ਨੇ ਇਸ ਧਰਤੀ 'ਤੇ ਪੈਦਾ ਕਰਕੇ ਦਿੱਤੀਆਂ ਨੇ, ਤਾਂ ਸਾਨੂੰ ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਸਾਨੂੰ ਪ੍ਰੋਬਲਮ ਕੋਈ ਆਉਂਦੀ ਆ, ਅਸੀਂ ਇਮੀਡੀਏਟਲੀ ਅਸੀਂ ਜਿਹੜੀਆਂ ਹਨ ਜਿਹੜੀਆਂ ਐਂਟੀਬਾਇਓਟਿਕਸ 'ਤੇ ਆ ਜਾਈਏ, ਹੈ ਨਾ। ਤੇ ਕੁਛ ਚੀਜ਼ਾਂ ਸਾਡੇ ਨੁਸਖਿਆਂ ਦੇ ਵਿੱਚ ਆ, ਜਿਹੜੀਆਂ ਸਾਡੀਆਂ ਦਾਦੀਆਂ ਨੇ, ਸਾਡੀਆਂ ਪੜਦਾਦੀਆਂ ਨੇ, ਸਾਡੇ ਆਯੁਰਵੇਦ ਦੇ ਵਿੱਚੋਂ ਚੱਲ ਗਏ, ਸਾਡਾ ਇਹਦਾ ਇਹਨਾਂ ਦਾ ਇਤਿਹਾਸ ਆ ਉਹ ਹਜ਼ਾਰਾਂ ਸਾਲ ਪੁਰਾਣਾ। ਤਾਂ ਉਹਦੇ ਨਾਲ ਸਾਨੂੰ ਜਿਹੜੀ ਸ- ਸਾਡੀ ਸਿਹਤ ਆ, ਉਹ 'ਤੇ ਕੋਈ ਨੈਗੇਟਿਵ ਇਫੈਕਟ ਨਹੀਂ ਪੈਂਦਾ।
ਅੱਛਾ, ਹੁਣ ਗੱਲ ਕਰੀਏ ਤਾਂ ਸਾਡੇ ਘ- ਘਰਾਂ ਦੇ ਵਿੱਚ ਕਿਹੜੇ ਉਪਾਅ, ਘਰੇਲੂ ਉਪਾਅ ਪਏ ਨੇ ਜਿਹਨੂੰ ਅਸੀਂ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ, ਵਾਤਾਵਰਨ ਨੂੰ ਸੋਹਣਾ ਰੱਖ ਸਕਦੇ ਹਾਂ?
ਇੱਦਾਂ ਜੀ, ਹੁਣ ਮੈਂ ਇਹ ਕਹਿਣਾ ਹੁੰਦਾ ਕਿ ਜੇ ਮੰਨ ਲਓ ਕਈ ਬੰਦੇ ਕਹਿੰਦੇ ਸਾਡੇ ਘਰ ਤਾਂ ਜਗ੍ਹਾ ਹੀ ਹੈ ਨਹੀਂ, ਤਾਂ ਬਹੁਤ ਜ਼ਿਆਦਾ ਪੌਦੇ ਨੇ ਜਿਹੜੇ ਕਿ ਸਾਡੇ ਘਰਾਂ ਦੇ ਵਿੱਚ, ਅਸੀਂ ਚਾਹੇ ਜ਼ਮੀਨ 'ਚ ਨਹੀਂ ਵੀ ਰਹਿੰਦੇ, ਅਸੀਂ ਫਸਟ ਫਲੋਰ 'ਤੇ ਰਹਿੰਦੇ, ਤਾਂ ਛੱਤ 'ਤੇ ਵੀ ਰੱਖ ਸਕਦੇ ਹਾਂ। ਛੱਤ 'ਤੇ ਤੁਸੀਂ ਐਲੋਵੇਰਾ ਲਾ ਸਕਦੇ ਹੋ, ਤੁਸੀਂ ਤੁਲਸੀ ਲਾ ਸਕਦੇ ਹੋ, ਤੁਸੀਂ ਸੁਹਾਂਜਣਾ ਲਾ ਸਕਦੇ ਹੋ, ਤੁਸੀਂ ਕੜ੍ਹੀ ਪੱਤਾ ਲਾ ਸਕਦੇ ਹੋ। ਤਾਂ ਬਹੁਤ ਜ਼ਿਆਦਾ ਜਿਹੜੇ ਰੁੱਖ ਪੌਦੇ ਨੇ ਜਿਹੜੇ ਅਸੀਂ ਗਮਲਿਆਂ ਦੇ ਵਿੱਚ ਵੀ ਲਾ ਸਕਦੇ ਹਾਂ।
ਜਿੱਦਾਂ ਕੁਝ ਬਿਮਾਰੀਆਂ ਦੇ ਨਾਂ ਤੋਂ ਸ਼ੁਰੂਆਤੀ ਇੰਟਰਵਿਊ ਤੇ ਲਏ ਨੇ, ਬੀਪੀ ਹੋ ਗਿਆ, ਡਿਪਰੈਸ਼ਨ ਹੋ ਗਿਆ ਜਾਂ ਸ਼ੂਗਰ ਹੋ ਗਈ, ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿਹੜੇ ਆਪਾਂ ਨੂੰ
ਜੀ ਜੀ ਜਿਵੇਂ ਹੁਣ ਆਪਾਂ ਹਰ ਘਰ 'ਚ ਸ਼ੂਗਰ ਪਹੁੰਚ ਚੁੱਕੀ ਹੈ ਨਾ, ਸ਼ੂਗਰ ਦਾ ਲੋਕ ਆਲਟਰਨੇਟ ਲੱਭਦੇ ਆ ਜਾਂ ਉਹ ਜਾਂ ਹੈ ਨਾ, ਤਾਂ ਉਹਦੇ ਵਿੱਚ ਸ਼ੂਗਰ ਦੇ ਵਿੱਚ ਇੱਕ ਸਟੀਵੀਆ ਨਾਂ ਦਾ ਪਲਾਂਟ ਹੁੰਦਾ, ਉਹ ਉਹ ਤੁਸੀਂ ਜਿਹੜਾ ਯੂਜ਼ ਕਰਦੇ ਹੋ ਆਲਟਰਨੇਟ, ਤਾਂ ਉਹ ਤੁਹਾਡਾ ਜਿਹੜੇ ਜਿਹੜੀ ਸ਼ੂਗਰ ਵਾਲੀ ਕ੍ਰੇਵਿੰਗ ਆ ਉਹ ਵੀ ਠੀਕ ਹੁੰਦੀ ਆ।
ਬੀਪੀ ਦਾ ਲੱਭਦੇ
ਫਿਰ ਇੱਕ ਮੈਂ ਗੱਲ ਕਰਦਾ ਹੁੰਦਾ ਹਮੇਸ਼ਾ ਕਿ ਸਾਡੇ ਘਰ 'ਚ ਜੇ ਛੇ ਫੈਮਿਲੀ ਮੈਂਬਰ ਆ ਤਾਂ ਘੱਟੋ ਘੱਟ ਦੋ ਤਿੰਨ ਦਾ ਜਿਹੜਾ ਡਾਈਜੈਸਟਿਵ ਸਿਸਟਮ ਖਰਾਬ ਆ, ਪਾਚਨ ਪ੍ਰਣਾਲੀ ਖਰਾਬ, ਤਾਂ ਸਾਡੇ ਤਰਫ ਜਿਹੜਾ ਤ੍ਰਿਫਲਾ, ਜਿਹਦੇ ਵਿੱਚ ਜਿਹੜਾ ਹਰੜ ਹੈ, ਬਹੇੜਾ, ਆਂਵਲਾ, ਇਹ ਤਿੰਨੋਂ ਘਰ ਦੇ ਵੈਦ ਵੀ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਤਾਂ ਉਹ ਸਾਡੇ ਡਾਈਜੈਸਟਿਵ ਸਿਸਟਮ ਬਹੁਤ ਜ਼ਿਆਦਾ ਲੋਕਾਂ ਦੇ ਖਰਾਬ ਨੇ, ਉਹਦੇ ਲਈ ਬੜੀ ਬਿਹਤਰੀਨ ਚੀਜ਼ ਆ। ਦਿਮਾਗ, ਸਾਡੇ ਸਿਰ ਦੇ ਵਾਲਾਂ ਦੀ ਗੱਲ ਕਰ ਲਈਏ ਤਾਂ ਅੱਜ ਕੱਲ੍ਹ ਹਰ ਇੱਕ ਬੰਦਾ ਜਵਾਨ ਰਹਿਣਾ ਚਾਹੁੰਦਾ, ਤਾਂ ਸਾਡੇ ਕੋਲ ਆਂਵਲਾ ਇੱਕ ਕਿੰਨਾ ਬਹੁਤ ਵਧੀਆ ਚੀਜ਼ ਆ, ਉਹ ਇੱਕ ਐਂਟੀਆਕਸੀਡੈਂਟ ਵੀ ਆ, ਵਿਟਾਮਿਨ ਸੀ ਵੀ ਆ ਉਹਦੇ ਵਿੱਚ। ਔਰ ਸਾਡੇ ਕੋਲੇ ਪੁਰਾਣੇ ਨੁਸਖਿਆਂ ਦੇ ਵਿੱਚ ਜਿਹੜੀ ਮਹਿੰਦੀ ਆ, ਮਹਿੰਦੀ ਸਾਡੀ ਵਾਲਾਂ ਦੇ ਲਈ ਵੀ, ਮਹਿੰਦੀ ਸਾਡੀ ਸਕਿੰਨ ਦੇ ਲਈ ਵੀ, ਸਾਡੇ ਅੱਖਾਂ ਦੇ ਲਈ ਜਿਹੜੀਆਂ ਰੋਗ ਦੇ ਲੱਗਦੇ ਆ ਉਹਨਾਂ ਦੇ ਵਿੱਚ ਵੀ ਬੜੀਆਂ ਜਿਹੜੀਆਂ ਚੀਜ਼ਾਂ ਨੇ ਪੌਦਿਆਂ ਤੋਂ ਸਾਨੂੰ ਮਿਲਦੀਆਂ ਨੇ। ਸਾਡੇ ਦੰਦਾਂ ਦੇ ਲਈ ਜਿਵੇਂ ਹੁਣ ਅੱਜ ਕੱਲ੍ਹ ਬੰਦਾ ਕਹਿੰਦਾ ਕਿ ਆਪਕੇ ਟੂਥਪੇਸਟ ਮੇਂ ਨਮਕ ਹੈ, ਹੈ ਨਾ। ਅਤੇ ਇੱਕ ਇਹ ਸਮਾਂ ਸੀਗਾ ਵੀ ਜਦੋਂ ਲੋਕ ਕਿੱਕਰ ਦੀ ਦਾਤਣ ਕਰਦੇ ਸੀ, ਫਲਾਈ ਦੀ ਦਾਤਣ ਕਰਦੇ ਸੀ, ਨਿੰਮ ਦੀ ਦਾਤਣ ਕਰਦੇ ਸੀ, ਸੰਭਾਲੂ ਦੀ ਦਾਤਣ ਕਰਦੇ ਸੀ। ਸੋ ਅੱਜ ਇਹ ਸਾਰੀਆਂ ਸਾਡੀਆਂ ਸਿਰ ਦੇ ਵਾਲਾਂ ਤੋਂ ਲੈ ਕੇ ਚਾਹੇ ਸਾਡੇ ਛਾਤੀ ਦੇ ਰੋਗ ਆ, ਹੁਣ ਛਾਤੀ ਦੇ ਰੋਗ ਲਈ ਜਿਹੜਾ ਦਮਾ ਕਿੰਨਾ ਵੱਧਦਾ ਜਾ ਰਿਹਾ ਜਿਵੇਂ ਜਿਵੇਂ ਏਅਰ ਪੋਲਿਊਸ਼ਨ ਹੋ ਰਹੀ ਆ। ਸਾਡੇ ਕੋਲ ਕਿੰਨੇ ਰੁੱਖ ਪੌਦੇ ਨੇ ਜਿਨ੍ਹਾਂ ਦੇ ਜਿਹੜੇ ਸਾਡੇ ਛਾਤੀ ਦੇ ਰੋਗਾਂ ਨੂੰ ਠੀਕ ਕਰਦੇ ਨੇ, ਸਾਡੇ ਡਾਈਜੈਸਟਿਵ ਸਿਸਟਮ ਨੂੰ ਸੀ ਠੀਕ ਕਰਦੇ ਨੇ। ਸਾਡੇ ਪੰਜਾਬ ਦੇ ਵਿੱਚ ਜਿਹੜੀ ਹੈਗੇ ਆ ਜਿਵੇਂ ਆਈਲੈਟ ਸੈਂਟਰ ਬਹੁਤ ਵਧੇ, ਉਵੇਂ ਪੰਜਾਬ ਦੇ ਵਿੱਚ ਇਨਫਰਟੀਲਿਟੀ ਸੈਂਟਰ ਆ ਜਿਹੜੇ ਉਹ ਕਿੰਨੇ ਵਧੇ ਆ, ਹੈ ਨਾ। ਤਾਂ ਜਿਹੜੀ ਉਹਦੇ ਲਈ ਜੇ ਅਸੀਂ ਕੁਦਰਤੀ ਉਪਾਅ ਜਿਵੇਂ ਸ਼ਤਾਵਰੀ ਆ, ਹੈ ਨਾ, ਤਾਂ ਉਹ ਉਹਦਾ ਇਲਾਜ ਪਹਿਲਾਂ ਲੋਕ ਕਰਦੇ ਰਹੇ ਆ, ਨੁਸਖੇ ਬਣਾਉਂਦੇ ਰਹੇ ਆ। ਗਿ ਗਿੱਟੇ ਗੋਡੇ ਅੱਜ ਕੱਲ੍ਹ ਹਰੇਕ ਬਜ਼ੁਰਗ ਦੇ ਕੀ ਜਵਾਨਾਂ ਦੇ ਵੀ ਦੁਖਣ ਲੱਗ ਗਏ ਆ, ਤਾਂ ਉਹਦਾ ਜਿਵੇਂ ਹਾਰ ਸ਼ਿੰਗਾਰ ਨਾਂ ਦਾ ਪੌਦਾ ਉਹ ਆ। ਤਾਂ ਸੋ ਸਾਡੀਆਂ ਜਿਹੜੀਆਂ ਮਨੁੱਖੀ ਬਿਮਾਰੀਆਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਅਨੇਕਾਂ।
ਬੀਪੀ ਵਾਸਤੇ ਕੀ ਕਹਿਣਾ ਚਾਹੋਗੇ? ਵੱਧਦੇ ਬੀਪੀ ਕਰਕੇ ਜਿਹੜਾ ਅੱਜ ਕੱਲ੍ਹ ਨੌਜਵਾਨਾਂ 'ਚ ਵੱਧਦਾ ਹੈ, ਉਹਨਾਂ ਵਾਸਤੇ ਕਿਹੜਾ ਬੂਟਾ ਵਧੀਆ ਹੈ?
ਮੈਂ ਹਾਂਜੀ ਕਿਹੜਾ ਜੀ? ਬੀਪੀ?
ਬੀਪੀ ਜਿਹੜਾ ਹਾਂ।
ਬੀਪੀ ਹਾਂ, ਜਦੋਂ ਬਲੱਡ ਪ੍ਰੈਸ਼ਰ ਦੀ ਗੱਲ ਆਉਂਦੀ ਹੈ ਨਾ, ਤਾਂ ਉਹ ਬਲੱਡ ਪ੍ਰੈਸ਼ਰ ਦੇ ਪਿੱਛੇ ਰੀਜ਼ਨ ਬੜੇ ਹੁੰਦੇ ਆ। ਉਹ ਸਾਡੀ ਬੇਸਿਕਲੀ ਫੂਡ ਦੇ ਨਾਲ ਬਹੁਤ ਚੀਜ਼ਾਂ ਜੁੜੀਆਂ ਹੋਈਆਂ ਨੇ, ਸਾਡੇ ਲਾਈਫ ਸਟਾਈਲ ਨਾਲ ਜੁੜੀਆਂ ਹੋਈਆਂ ਨੇ। ਤੇ ਜਦੋਂ ਤੁਸੀਂ ਪੌਦਿਆਂ ਦੇ ਵਿੱਚ ਰਹਿੰਦੇ ਹੋ, ਪੌਦਿਆਂ ਦੇ ਵਿੱਚ ਸੈਰ ਕਰਦੇ ਹੋ, ਤਾਂ ਤੁਹਾਡਾ ਬੀਪੀ ਵੈਸੇ ਠੀਕ ਹੋਣਾ ਸ਼ੁਰੂ ਹੋ ਜਾਂਦਾ। ਹਾਲਾਂਕਿ ਜਿਹੜੀ ਜਿਵੇਂ ਹਰੜ ਬਹੇੜਿਆਂ ਆਂਵਲਿਆਂ ਦੀ ਗੱਲ ਕੀਤੀ ਆ, ਹੈ ਨਾ, ਸੁਹਾਂਜਣੇ ਦੀ ਗੱਲ ਕੀਤੀ ਆ, ਹੁਣ ਸੁਹਾਂਜਣਾ ਤਿੰਨ ਸੌ ਦੇ ਕਰੀਬ ਬਿਮਾਰੀਆਂ ਨੂੰ ਠੀਕ ਕਰਦਾ।
ਸੋ ਇਹ ਸਾਰੀਆਂ ਜਿਹੜੇ ਰੁੱਖ ਪੌਦੇ ਆ, ਇਹ ਕਿਵੇਂ ਨਾ ਕਿਵੇਂ ਤੁਹਾਡੇ, ਚਾਹੇ ਉਹ ਦਿਲ ਆ, ਚਾਹੇ ਲਿਵਰ ਹੈ, ਚਾਹੇ ਕਿਡਨੀ ਹੈ, ਇਹ ਸਾਰਿਆਂ ਨੂੰ ਠੀਕ ਕਰ ਦਿੱਤੇ।
ਇਹਨਾਂ ਨੂੰ ਲੈਣ ਦਾ ਤਰੀਕਾ ਨਹੀਂ ਦੱਸਿਆ ਸੀ, ਕਿਸ ਤਰ੍ਹਾਂ ਲੈ ਸਕਦੇ ਅਗਰ ਲਗਾਉਂਦੇ ਘਰਾਂ 'ਚ?
ਨਹੀਂ, ਇਹ ਇਹ ਜਿਹੜਾ ਜਿਹੜਾ ਸਾਡਾ ਫੀਲਡ ਹੈ ਨਾ, ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਕਿਹੜੇ ਬੂਟੇ ਕਿਹਦੇ ਨਾਲ ਜੁੜੇ ਹੋਏ ਆ। ਹੁਣ ਕੀ ਹੈ ਕਿ ਤੁਹਾਡਾ ਬਾਡੀ ਅਲੱਗ ਤਰ੍ਹਾਂ ਦੀ ਹੈ, ਮੇਰੀ ਅਲੱਗ ਤਰ੍ਹਾਂ ਦੀ ਹੈ। ਜੇ ਜੇ ਸਾਨੂੰ ਰੋਗ ਜ਼ਿਆਦਾ ਲੱਗਾ ਹੈ, ਚਾਹੇ ਉਹ ਸ਼ੂਗਰ ਦਾ ਜਾਂ ਕੋਈ ਹੋਰ ਵੀ ਆ, ਉਹਦੇ ਲਈ ਉਹਦੀ ਕਿੰਨੀ ਡੋਜ਼ ਆ, ਚਾਹੇ ਪੱਤੇ ਖਾਣੇ ਆ ਕਿਸੇ ਪਲਾਂਟ ਦੇ, ਚਾਹੇ ਅਸੀਂ ਫੁੱਲ ਖਾਣੇ ਆ ਜਾਂ ਜੜ੍ਹਾਂ ਖਾਣੀਆਂ ਨੇ, ਉਹ ਸਾਨੂੰ ਕਿਸੇ ਆਯੁਰਵੇਦ ਮਾਹਿਰ ਨਾਲ ਗੱਲ ਕਰਨੀ ਚਾਹੀਦੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਮੈਂ ਲੁਧਿਆਣਾ ਵਾਸੀ ਨੂੰ ਇਹੀ ਕਹਿਣਾ ਵੀ ਆਓ ਆਪਾਂ ਰਲ ਮਿਲ ਕੇ, ਇੱਕ ਤਾਂ ਜਿਹੜਾ ਪ੍ਰਦੂਸ਼ਣ ਭਰਿਆ ਮਾਹੌਲ ਹੈ, ਚਾਹੇ ਸਾਡੀ ਹਵਾ, ਪਾਣੀ, ਧਰਤ ਪਲੀਤ ਹੋ ਚੁੱਕੀ ਹੈ, ਇਹਨੂੰ ਤੰਦਰੁਸਤ ਕਰੀਏ ਔਰ ਸਾਡਾ ਆਪਣਾ ਸਰੀਰ ਤੰਦਰੁਸਤ ਕਰੀਏ। ਔਰ ਇਹ ਤੰਦਰੁਸਤੀ ਦਾ ਜਿਹੜਾ ਰਾਜ ਹੈ, ਸਾਨੂੰ ਦਵਾਈਆਂ ਨੇ, ਹਸਪਤਾਲਾਂ ਨੇ ਨਹੀਂ ਦੇਣਾ, ਇਹ ਕੁਦਰਤ ਨੇ ਦੇਣਾ। ਕੁਦਰਤੀ ਚੀਜ਼ਾਂ ਨਾਲ ਜੇ ਜੁੜਾਂਗੇ ਤਾਂ ਅਸੀਂ ਜਿਹੜਾ ਸਾਡਾ ਸਰੀਰ ਨਿਰੋਗ ਰਹੂਗਾ।
ਸੋ ਕਿੰਨਾ ਕੁ ਜ਼ਰੂਰੀ ਸੀ ਇਹ ਉਪਰਾਲਾ ਜੋ ਸੋਚ ਔਰ ਗੁਰਦੁਆਰਾ ਸਿੰਘ ਸਭਾ ਵੱਲੋਂ ਸਰਾਭਾ ਨਗਰ ਵੱਲੋਂ ਕੀਤਾ ਗਿਆ ਅੱਜ ਜਿਹੜਾ?
ਇਸ ਤੋਂ ਵੱਧ ਕੇ ਕੀ ਹੋ ਸਕਦਾ ਜੀ ਕਿ ਸਾਡੇ ਡੀਐਮਸੀ ਦੇ ਵਿੱਚ ਜਦੋਂ ਡੇਂਗੂ ਜਾਂ ਕੋਵਿਡ ਸੀ ਤੇ ਲੋਕਾਂ ਨੂੰ ਬੈੱਡ ਨਹੀਂ ਮਿਲਦੇ ਸੀਗੇ, ਤੇ ਇਕੱਲਾ ਡੀਐਮਸੀ ਨਹੀਂ ਜਾਂ ਹੋਰ ਹਸਪਤਾਲਾਂ ਦੇ ਵਿੱਚ ਹੀ। ਤਾਂ ਜਾਨ ਹੈ ਤਾਂ ਜਹਾਨ ਹੈ, ਤੇ ਜੇ ਜਾਨ ਸੌਖੀ ਰੱਖਣੀ ਹੈ ਤਾਂ ਫਿਰ ਪੌਦੇ ਨਾਲ ਜੁੜਨਾ ਪੈਣਾ, ਇਹੀ ਸਭ ਤੋਂ ਵੱਡੀ ਗੱਲ ਹੈ।